ਮਾਵਾਂ ਨਾ ਸੋਵਣ ਪੁੱਤਰਾਂ ਬਾਝੋਂ, ਤੇ ਵੀਰਾਂ ਬਾਝ ਨਾ ਭੈਣਾਂ। ਹੋਰ ਲੱਖਾਂ ਦੁੱਖ ਸਹਿ ਜਾਣ ਤਨ ਤੇ, ਔਖਾ ਦੁੱਖ ਪੁੱਤਰਾਂ ਦਾ ਸਹਿਣਾ।
ਧੀਆਂ ਨੂੰ ਕਿਉਂ ਮੰਦਾ ਕਹੀਏ, ਇਹ ਹੁੰਦੀਆਂ ਹਰ ਘਰ ਦਾ ਗਹਿਣਾ। ਵੀਰਾਂ ਦੇ ਨਾਲ ਪੇਕੇ ਵਸਦੇ, ਭਿੰਡਰਾ ਇਹ ਦੁਨੀਆ ਦਾ ਕਹਿਣਾ। ਭਿੰਡਰਾ ਇਹ ਦੁਨੀਆ ਦਾ ਕਹਿਣਾ।
ਇਹ ਦਾਤ ਬੜੀ ਅਣਮੁੱਲੀ ਆ,
ਤੇਰੀਆਂ ਨਜ਼ਰਾਂ ਤੋਂ ਕਿਉਂ ਭੁੱਲੀ ਆ।
ਇਹ ਦਾਤ ਬੜੀ ਅਣਮੁੱਲੀ ਆ,
ਤੇਰੀਆਂ ਨਜ਼ਰਾਂ ਤੋਂ ਕਿਉਂ ਭੁੱਲੀ ਆ।
ਖਾਲੀ ਝੋਲੀ ਮਾਂ ਦੀ ਵੇਖ ਕੇ, ਖਾਲੀ ਝੋਲੀ ਮਾਂ ਦੀ ਵੇਖ ਕੇ ਵੱਜਦੇ ਕਾਲਜੇ ਤੀਰ।
ਤੂੰ ਬਖਸ਼ ਮਾਲਕਾ ਮਾਂ ਨੂੰ ਪੁੱਤ ਭੈਣ ਨੂੰ ਵੀਰ। ਤੂੰ ਬਖਸ਼ ਮਾਲਕਾ ਮਾਂ ਨੂੰ ਪੁੱਤ ਭੈਣ ਨੂੰ ਵੀਰ। ਤੂੰ ਬਖਸ਼ ਮਾਲਕਾ।
ਹਰ ਮਾਂ ਦੀ ਇਹ ਰੀਝ ਹੁੰਦੀ ਏ, ਪੁੱਤ ਗੋਦੀ ਵਿੱਚ ਖੇਡੇ।
ਸੁੰਨੀ ਹੋਵੇ ਕੁੱਖ ਲਾਲ ਤੋਂ, ਜੱਗ ਮਾਰਦਾ ਠੱਡੇ।
ਹਰ ਮਾਂ ਦੀ ਇਹ ਰੀਝ ਹੁੰਦੀ ਏ, ਪੁੱਤ ਗੋਦੀ ਵਿੱਚ ਖੇਡੇ।
ਸੁੰਨੀ ਹੋਵੇ ਕੁੱਖ ਲਾਲ ਤੋਂ, ਜੱਗ ਮਾਰਦਾ ਠੱਡੇ।
ਤਾਨੇ ਮਿਹਣੇ ਲੋਕਾਂ ਦੇ, ਤਾਨੇ ਮਿਹਣੇ ਲੋਕਾਂ ਦੇ, ਜਾਂਦੇ ਨੇ ਸੀਨਾ ਚੀਰ।
ਤੂੰ ਬਖਸ਼ ਮਾਲਕਾ, ਮਾਂ ਨੂੰ ਪੁੱਤ ਭੈਣ ਨੂੰ ਵੀਰ, ਤੂੰ ਬਖਸ਼ ਮਾਲਕਾ, ਮਾਂ ਨੂੰ ਪੁੱਤ ਭੈਣ ਨੂੰ ਵੀਰ, ਤੂੰ ਬਖਸ਼ ਮਾਲਕਾ।
ਭੈਣ ਦੇ ਦਿਲ ਵਿੱਚ ਚਾਅ ਬੜਾ ਏ, ਵੀਰ ਨੂੰ ਮੈਂ ਖਿਡਾਵਾਂ।
ਉਂਗਲੀ ਲਾਵਾਂ ਗੋਦੀ ਚੁੱਕਾਂ ਜਦ ਮੈਂ ਖੇਡਣ ਜਾਵਾਂ।
ਭੈਣ ਦੇ ਦਿਲ ਵਿੱਚ ਚਾਅ ਬੜਾ ਏ, ਵੀਰ ਨੂੰ ਮੈਂ ਖਿਡਾਵਾਂ।
ਉਂਗਲੀ ਲਾਵਾਂ ਗੋਦੀ ਚੁੱਕਾਂ ਜਦ ਮੈਂ ਖੇਡਣ ਜਾਵਾਂ।
ਦੱਸ ਕਦੋਂ ਵੇਖਣਗੀਆਂ ਅੱਖਾਂ, ਦੱਸ ਕਦੋਂ ਵੇਖਣਗੀਆਂ ਅੱਖਾਂ ਭਾਈ ਦੀ ਤਸਵੀਰ।
ਤੂੰ ਬਖਸ਼ ਮਾਲਕਾ, ਮਾਂ ਨੂੰ ਪੁੱਤ ਭੈਣ ਨੂੰ ਵੀਰ, ਤੂੰ ਬਖਸ਼ ਮਾਲਕਾ, ਮਾਂ ਨੂੰ ਪੁੱਤ ਭੈਣ ਨੂੰ ਵੀਰ, ਤੂੰ ਬਖਸ਼ ਮਾਲਕਾ।
ਤੇਰੇ ਦਰ ਤੇ ਕੋਈ ਨਾ ਘਾਟਾ ਹੁੰਦਾ ਜੋ ਤੂੰ ਚਾਹਵੇਂ।
ਖੁਸ਼ੀਆਂ ਨਾਲ ਇਹ ਦੁਨੀਆ ਭਰ ਜੇ, ਜੇ ਖੈਰ ਝੋਲੀ ਵਿੱਚ ਪਾਵੇਂ।
ਤੇਰੇ ਦਰ ਤੇ ਕੋਈ ਨਾ ਘਾਟਾ ਹੁੰਦਾ ਜੋ ਤੂੰ ਚਾਹਵੇਂ।
ਖੁਸ਼ੀਆਂ ਨਾਲ ਇਹ ਦੁਨੀਆ ਭਰ ਜੇ, ਜੇ ਖੈਰ ਝੋਲੀ ਵਿੱਚ ਪਾਵੇਂ।
ਸਾਡੇ ਵਿਹੜੇ ਵਿੱਚ ਚਾ ਗੂੰਜੇ, ਸਾਡੇ ਵਿਹੜੇ ਵਿੱਚ ਚਾ ਗੂੰਜੇ, ਸੁੱਕ ਜਾਏ ਅੱਖਾਂ ਚੋਂ ਨੀਰ।
ਤੂੰ ਬਖਸ਼ ਮਾਲਕਾ, ਮਾਂ ਨੂੰ ਪੁੱਤ ਭੈਣ ਨੂੰ ਵੀਰ, ਤੂੰ ਬਖਸ਼ ਮਾਲਕਾ, ਮਾਂ ਨੂੰ ਪੁੱਤ ਭੈਣ ਨੂੰ ਵੀਰ, ਤੂੰ ਬਖਸ਼ ਮਾਲਕਾ।
ਹਰ ਮਾਂ ਦੀ ਅਰਦਾਸ ਇਹੋ ਮਾਲਕ ਦੇ ਦਰ ਤੇ ਹੁੰਦੀ।
ਹਰ ਗੋਦੀ ਵਿੱਚ ਪੁੱਤਰ ਖੇਡੇ, ਕੁੱਖ ਰਹੇ ਨਾ ਸੁੰਨੀ।
ਹਰ ਮਾਂ ਦੀ ਅਰਦਾਸ ਇਹੋ ਮਾਲਕ ਦੇ ਦਰ ਤੇ ਹੁੰਦੀ।
ਹਰ ਗੋਦੀ ਵਿੱਚ ਪੁੱਤਰ ਖੇਡੇ, ਗੋਦ ਰਹੇ ਨਾ ਸੁੰਨੀ।
ਲੇਖਾਂ ਵਿੱਚ ਜੇ ਨਾ ਹੋਵੇ ਭਿੰਡਰਾ, ਲੇਖਾਂ ਵਿੱਚ ਜੇ ਨਾ ਹੋਵੇ ਭਿੰਡਰਾ, ਉਹ ਬਦਲ ਦਿੰਦਾ ਤਕਦੀਰ।
ਤੂੰ ਬਖਸ਼ ਮਾਲਕਾ, ਮਾਂ ਨੂੰ ਪੁੱਤ, ਭੈਣ ਨੂੰ ਵੀਰ, ਤੂੰ ਬਖਸ਼ ਮਾਲਕਾ। ਮਾਂ ਨੂੰ ਪੁੱਤ, ਭੈਣ ਨੂੰ ਵੀਰ, ਤੂੰ ਬਖਸ਼ ਮਾਲਕਾ।